ਪਿੰਡ ਦੀ ਪੜਤਾਲ ਹੋਵੇ, ਬਕਾਇਦਾ ਮਕਾ- ਮਕਾਨ ਜਿਹੜੇ ਹੈਗੇ ਨੇ ਪਿੰਡ ਦੇ ਨੌਲਾਂ ਦੇ, ਉਹ ਸਾਰੇ ਮਕਾਨ ਜਿਹੜੇ ਹੈਗੇ ਨੇ ਜਿਹਨਾਂ ਜਿਹਨਾਂ ਦੇ ਕੋਠੀਆਂ ਬਣੀਆਂ ਹੋਈਆਂ ਸੀ,
ਇਹ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ
ਉਹਨਾਂ ਉਹਨਾਂ ਦੀਆਂ ਕੋ- ਕੋਠੀਆਂ ਵਾਲਿਆਂ ਨੂੰ ਮਕਾਨ ਦੇ ਦਿੱਤੇ ਨੇ, ਜਿਹਨਾਂ ਵਿਚਾਰਿਆਂ ਦੇ ਤੁੱਕੇ ਲੱਗੇ ਹੋਏ। ਮੁਰਦਾਬਾਦ, ਮੁਰਦਾਬਾਦ! ਫਾਜ਼ਿਲਕਾ ਪੰਜਾਬ ਪੁਲਿਸ ਮੁਰਦਾਬਾਦ! ਐਸਐਚਓ ਨਵਦੀਪ ਭੱਟੀ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਐਸਐਚਓ ਦੀ ਸ਼ਾਹ ਤੇ ਗੁੰਡਾਗਰਦੀ ਕਰਨ ਵਾਲਾ ਐਸਐਚਓ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਵਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ!
ਸ਼ਬੇਗ ਸਿੰਘ ਮੁਰਦਾਬਾਦ!
ਪਿੰਡ ਦੀ ਪੜਤਾਲ ਹੋਵੇ, ਬਕਾਇਦਾ ਮਕਾ- ਮਕਾਨ ਜਿਹੜੇ ਹੈਗੇ ਨੇ ਪਿੰਡ ਦੇ ਨੌਲਾਂ ਦੇ, ਉਹ ਸਾਰੇ ਮਕਾਨ ਜਿਹੜੇ ਹੈਗੇ ਨੇ ਜਿਹਨਾਂ ਜਿਹਨਾਂ ਦੇ ਕੋਠੀਆਂ ਬਣੀਆਂ ਹੋਈਆਂ ਸੀ,
ਇਹ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ
ਉਹਨਾਂ ਉਹਨਾਂ ਦੀਆਂ ਕੋ- ਕੋਠੀਆਂ ਵਾਲਿਆਂ ਨੂੰ ਮਕਾਨ ਦੇ ਦਿੱਤੇ ਨੇ, ਜਿਹਨਾਂ ਵਿਚਾਰਿਆਂ ਦੇ ਤੁੱਕੇ ਲੱਗੇ ਹੋਏ। ਮੁਰਦਾਬਾਦ! ਮੁਰਦਾਬਾਦ! ਫਾਜ਼ਿਲਕਾ ਪੰਜਾਬ ਪੁਲਿਸ ਮੁਰਦਾਬਾਦ! ਐਸਐਚਓ ਨਵਦੀਪ ਭੱਟੀ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਐਸਐਚਓ ਦੀ ਸ਼ਾਹ ਤੇ ਗੁੰਡਾਗਰਦੀ ਕਰਨ ਵਾਲਾ ਐਸਐਚਓ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਵਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ!
ਸ਼ਬੇਗ ਸਿੰਘ ਮੁਰਦਾਬਾਦ!
ਪਿੰਡ ਦੀ ਪੜਤਾਲ ਹੋਵੇ, ਬਕਾਇਦਾ ਮਕਾ- ਮਕਾਨ ਜਿਹੜੇ ਹੈਗੇ ਨੇ ਪਿੰਡ ਦੇ ਨੌਲਾਂ ਦੇ, ਉਹ ਸਾਰੇ ਮਕਾਨ ਜਿਹੜੇ ਹੈਗੇ ਨੇ ਜਿਹਨਾਂ ਜਿਹਨਾਂ ਦੇ ਕੋਠੀਆਂ ਬਣੀਆਂ ਹੋਈਆਂ ਸੀ,
ਇਹ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ
ਉਹਨਾਂ ਉਹਨਾਂ ਦੀਆਂ ਕੋ- ਕੋਠੀਆਂ ਵਾਲਿਆਂ ਨੂੰ ਮਕਾਨ ਦੇ ਦਿੱਤੇ ਨੇ, ਜਿਹਨਾਂ ਵਿਚਾਰਿਆਂ ਦੇ ਤੁੱਕੇ ਲੱਗੇ ਹੋਏ। ਮੁਰਦਾਬਾਦ! ਮੁਰਦਾਬਾਦ! ਫਾਜ਼ਿਲਕਾ ਪੰਜਾਬ ਪੁਲਿਸ ਮੁਰਦਾਬਾਦ! ਐਸਐਚਓ ਨਵਦੀਪ ਭੱਟੀ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ! ਗੁੰਡੇ ਪਾਲਣ ਵਾਲਾ ਐਸਐਚਓ ਮੁਰਦਾਬਾਦ!
ਐਸਐਚਓ ਦੀ ਸ਼ਹਿ ਤੇ ਗੁੰਡਾਗਰਦੀ ਕਰਨ ਵਾਲਾ ਐਸਐਚਓ ਮੁਰਦਾਬਾਦ। ਲੋਕਾਂ ਨਾਲ ਧੱਕੇ ਕਰਵਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਲੋਕਾਂ ਨਾਲ ਧੱਕੇ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਸ਼ਬੇਗ ਸਿੰਘ ਮੁਰਦਾਬਾਦ। ਸ਼ਬੇਗ ਸਿੰਘ ਗਏ ਤੇ ਇੱਕ ਰਮੇਸ਼ ਸਿੰਘ, ਰਮੇਸ਼ ਚੰਦਰ ਪੁੱਤਰ ਕ੍ਰਿਸ਼ਨ ਲਾਲ ਦਾ, ਇੱਕ ਰਾਜ ਸਿੰਘ ਪੁੱਤਰ ਜੋਗਿੰਦਰ ਸਿੰਘ, ਇੱਕ ਸ਼ਬੇਗ ਸਿੰਘ ਹੈਗਾ ਜੀ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ ਜਿਹੜੇ ਮੋਟਰ ਸਪੇਅਰ ਸਮਾਨ ਪਿਆ ਸੀਗਾ, ਉੱਥੇ ਜਿਹੜਾ ਮੁੰਡਾ ਲੱਗਿਆ ਹੋਇਆ, ਉਹਦੇ ਕੋਲੋਂ ਧੱਕੇ ਦੇ ਨਾਲ ਖੋਹ ਕੇ ਉੱਥੇ ਮੈਂ ਮੌਕੇ ਤੇ ਪਹੁੰਚਿਆ, ਉੱਥੇ ਮੇਰੇ ਗਲ ਪੈ ਗਏ। ਤੇ ਸਰ, ਅਸੀਂ ਉਹਦੀ ਵੀਡੀਓ ਵੀ ਬਣਾਈ ਹੈ, ਪਰ ਇਹਨਾਂ ਨੇ ਇੱਕ ਦੋ ਮੈਂਬਰ ਜਿਹੜੇ ਉਹ ਪੰਚਾਇਤ ਦੇ ਨਾਲ ਪਹਿਲੇ ਹੀ ਹੈ ਨਹੀਂ ਸੀ ਤੇ ਉਹਨਾਂ ਦੇ ਕੋਲੋਂ ਐਵੇਂ ਪਿੱਛੇ ਲਿਖਾਉਂਦੇ ਫਿਰੇ ਨੇ, ਪਿੱਛੇ ਲਿਖ ਪੜ੍ਹ ਕਰ ਲਈ ਨੇ ਵੀ ਅਸੀਂ ਤਾਂ ਇਹਨਾਂ ਦੇ ਸਾਹਮਣੇ ਸਮਾਨ ਲੈ ਲੈ ਕੇ ਜਾ ਰਹੇ ਸੀ। ਅਸੀਂ ਮਹਿਕਮੇ ਨੂੰ ਗੱਲ ਕੀਤੀ ਸਰ, ਉਸ ਮੁੰਡੇ ਨੇ ਮਹਿਕਮੇ ਨੂੰ ਵੀ ਉਹਦੇ ਨਾਲ ਤੱਪਾ ਚਾੜ ਲੜਾਈ ਕਰਦੇ ਸੀਗੇ, ਇਹ ਮੁੰਡੇ ਬੰਦੇ ਜ਼ਿਆਦਾ ਸੀਗੇ। ਅਸੀਂ ਜਾ ਕੇ ਮਹਿਕਮੇ ਨੂੰ ਕੀਤਾ, ਮਹਿਕਮੇ ਨੇ ਲਿਖ ਕੇ ਭੇਜਿਆ ਥਾਣੇ। ਅਸੀਂ ਥਾਣੇ ਵੀ ਰਿਪੋਰਟ ਕਰਤੀ ਸੀਗੀ ਜੋ ਮ- ਕਰਮਚਾਰੀ ਮੁੰਡਾ ਉੱਥੇ ਕੰਮ ਕਰ ਰਿਹਾ ਹੈ। ਤੇ ਇਹਨਾਂ ਨੇ ਸਰ ਉਹਦੇ ਨਾਲ ਵੀ ਧੱਕਾ, ਉਹ ਸਾਰਾ ਸਮਾਨ ਗਬਨ ਕਰ ਲੈਣਾ। ਤੀਹ ਦੀ ਮੋਟਰ ਇੱਕ ਡੇਢ ਪੌਣੇ ਦੋ ਲੱਖ ਦੀ, ਹੋਰ ਪਾਈਪਾਂ ਹੈਗੀਆਂ ਨੇ। ਇਹਨਾਂ ਨੇ ਚੋਰੀ ਕਰਾ- ਕੀਤੀ ਇੱਕ ਤਰ੍ਹਾਂ ਦੀ ਸਰ, ਧੱਕਾ ਗੁੰਡਾਗਰਦੀ ਸਮਝ ਲਓ, ਗੁੰਡਾਗਰਦੀ ਦੇ ਕਰ- ਦਿਨੇ ਸ਼ਰੇਆਮ ਗੁੰਡਾਗਰਦੀ ਕਰਕੇ ਸਮਾਨ ਇਹ ਖੋਹ ਕੇ ਲੈ ਗਏ ਨੇ। ਮੌਕੇ ਤੇ ਸਰ ਮੈਂ ਉੱਥੇ ਗਿਆ ਵੀ ਸਿਰਫ ਮੈਨੂੰ ਪੰਜ ਮਿੰਟ ਦੇ ਦਿਓ, ਪੰਜ ਮਿੰਟ ਮੈਨੂੰ ਦੇ ਦਿਓ, ਮੇਰੀ ਗੱਲ ਸੁਣ ਲਓ, ਮੇਰੇ ਮਿਸੇ ਸਰਪੰਚ ਹੈਗੇ ਨੇ। ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਰ। ਇਹ ਕਹਿੰਦੇ ਅਸੀਂ ਲੈ ਜਾਵਾਂਗੇ, ਤੂੰ ਮੈਨੂੰ ਵੀ ਧੱਕੇ ਥੋੜਾ ਜਿਹਾ ਮਾਰ ਲਿਆ। ਉਹ ਸਰ ਐਪਲੀਕੇਸ਼ਨ ਸਾਹਿਬ ਕੋਲ ਚੱਲ ਰਹੀ ਹੈ, ਉਹ ਸਾਹਿਬ ਕਰ ਰਹੇ ਨੇ, ਉਹ ਇਹਨਾਂ ਤੇ ਪਰਚਾ ਬਣਦਾ ਹੈ ਸਰ। ਮੇਰੇ ਕੋਲ ਮੈਂ ਏਡੀਸੀ ਸਾਹਿਬ ਨੂੰ ਵੀ ਜਾ ਕੇ ਵਿਖਾਇਆ, ਡੀਸੀ ਸਾਹਿਬ ਮੈਮ ਸਾਹਿਬ ਹੈਗੇ ਸੀ, ਉਹਨਾਂ ਨੇ ਵੀ ਦਿਖਾਇਆ ਸੀਗਾ ਤੇ ਉਹ ਕਹਿੰਦੇ ਵੀ ਇਹ ਕਾਰਵਾਈ ਬਣਦੀ ਹੈ, ਕਿਉਂ ਨਹੀਂ ਕਰ ਰਹੇ ਪੁਲਿਸ, ਤੁਸੀਂ ਜਾ ਕੇ ਮਿਲੋ। ਅਸੀਂ ਆ ਕੇ ਮਿਲਦੇ ਸਰ, ਐਸਐਚਓ ਸਾਹਿਬ ਜਿਹੜਾ ਹੈਗਾ ਉਹ ਉਹਦੇ ਤੇ ਪ੍ਰੈਸ਼ਰ ਪਾਉਂਦੇ ਨੇ ਵੀ ਅਸੀਂ ਤੁਹਾਨੂੰ ਸੱਚਾਈ ਨਹੀਂ ਕਰਨ ਦੇਣੀ।
ਅੱਜ ਜਿਹੜੀ ਥਾਣੇ ਦੇ ਬਾਹਰ ਲੜਾਈ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਥੱਪੜ ਵੱਜਿਆ, ਉਹ ਕੀ ਮਾਮਲਾ ਸੀ?
ਹਾਂ, ਉਹ ਮੈਂ ਸਰ ਸੱਚਾਈ ਕੀਤੀ ਹੈ। ਉਹ ਸਰ ਮੈਂ ਸੱਚਾਈ ਕੀਤੀ ਹੈ। ਇਹ ਸਾਰੇ ਜਿਹੜੇ ਹੈਗੇ ਉੱਠਦੇ ਆ ਤੇ ਮੇਰੇ ਗਲ ਪੈ ਗਏ। ਇਹ ਜਿੰਨੇ ਕਾਮਰੇਡ ਹੈਗੇ ਨੇ ਸਾਰੇ ਮੇਰੇ ਗਲ। ਮੈਂ ਇਕੱਲਾ ਜਣਾ ਹੈਗਾ ਸੀ। ਮੈਂ ਉੱਥੇ ਕਿਹਾ ਕਿ ਐਸਐਚਓ ਸਾਹਿਬ ਦੇ ਖਿਲਾਫ ਇਹਨਾਂ ਨਾਰਾ ਲਾਇਆ, ਮੈਂ ਉੱਥੇ ਜਿੰਦਾਬਾਦ ਕੀਤੀ ਵੀ ਐਸਐਚਓ ਸਾਹਿਬ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਵੀ ਉਹ ਸਹੀ ਕੰਮ ਕਰ ਰਹੀ ਹੈ। ਇਹ ਉੱਠਦੇ ਆ ਤੇ ਮੇਰੇ ਗਲ ਪੈ ਗਏ ਜੀ। ਮੈਂ ਇਕੱਲਾ ਜਣਾ ਹੈਗਾ ਸੀ ਸਰ। ਹੁਣ ਹਾਂਜੀ, ਨਿਉਲਾ ਪਿੰਡ ਦੇ ਮਿਸੇ ਸਰਪੰਚ ਹੈਗੇ ਨੇ ਜੀ।
ਤੁਸੀਂ ਕਿੱਥੇ ਦੇ ਸਰਪੰਚ ਹੋ? ਕੀ ਤੁਹਾਡਾ ਕੀ ਨਾਮ ਹੈ?
ਬਲਬੀਰ ਸਿੰਘ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸਰ ਚਾਹੁੰਦੇ ਹਾਂ ਵੀ ਇਹ ਜਿ- ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਸਮਾਨ ਚੱਕਿਆ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਜਿਹੜੀ ਧੱਕਾਸ਼ਾਹੀ ਕਰਵਾਉਂਦੇ ਸਰ ਕਾਮਰੇਡ, ਵੀ ਸਾਡੇ ਤੇ ਕੁਝ ਨਾ ਹੋਵੇ, ਜੋ ਅਸੀਂ ਮਰਜ਼ੀ ਗੁੰਡਾਗਰਦੀ ਕਰ ਕੀਤੀ ਜਾਈ, ਨਜਾਇਜ਼ ਧਰਨਾ ਲਾਈ ਬੈਠੇ।
ਅਹ ਜਿਹੜਾ ਇੱਥੋਂ ਦਾ ਰੋਸ ਪ੍ਰਦਰਸ਼ਨ ਪੰਜਾਬ ਪੁਲਿਸ ਐਸਐਚਓ ਸਦਰ ਦੇ ਖਿਲਾਫ ਕਰ ਰਹੇ ਹਾਂ। ਸਾਡੇ ਨਾਲ ਕੋਈ ਉਸ ਤਰ੍ਹਾਂ ਦਾ ਉਹਨਾਂ ਦਾ ਨਹੀਂ ਹੈਗਾ ਜਿਹੜਾ ਉਹਨਾਂ ਦਾ ਹੈਗਾ। ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ, ਉਹ ਕਾਨੂੰਨੀ ਕਾਰਵਾਈ ਕਰਾਉਣ ਸਾਡੇ ਤੇ। ਪਰ ਇਸ ਤਰ੍ਹਾਂ ਦੇ ਇਹ ਧਰਨਾ ਜਿਹੜਾ ਹੈਗਾ, ਸਾਡੀ ਜਿਹੜੀ ਕਮੇਟੀ ਫੈਸਲਾ ਕਰੇਗੀ, ਉਹ ਸਾਰਾ ਹੀ ਗੱਲਬਾਤ ਬਾਅਦ ਵਿੱਚ ਦੱਸਾਂਗੇ।
ਇਹ ਕਦੋਂ ਤੱਕ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹਨੂੰ ਕਿਸ ਤਰ੍ਹਾਂ ਵੇਖਦੇ ਜੇ, ਥਾਣੇ ਦੇ ਬਾਹਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋਇਆ, ਕਿਵੇਂ ਵੇਖਦੇ ਜੇ ਇਹਨੂੰ?
ਅਸੀਂ ਤਾਂ ਇਹ ਨਲਾਇਕੀ ਮ- ਅਹ ਸਮਝਦੇ ਹਾਂ ਪੰਜਾਬ ਪੁਲਿਸ ਦੀ, ਕਿਉਂਕਿ ਇਸ ਤਰ੍ਹਾਂ ਦੇ ਬਕਾਇਦਾ ਜੇ ਥਾਣੇ ਦੇ ਵਿ- ਵਿੱਚ ਅਸੀਂ ਸੇਫ ਨਹੀਂ ਆ ਤਾਂ ਆਮ ਪਿੰਡਾਂ ਵਿੱਚ ਕਿਸ ਤਰ੍ਹਾਂ ਦੇਵਾਂਗੇ? ਬਕਾਇਦਾ ਧਮਕੀਆਂ ਦਿੰਦਾ ਹੈ ਵੀ ਲੱਤਾਂ ਵਢਾ ਦਿਆਂਗਾ, ਮੈਂ ਕਤਲ ਕਰਾ ਦਿਆਂਗਾ। ਵਾਕਿਆ ਹੀ ਕਤਲ ਕਰਾਉਣ ਵਾਲੀ ਜਿਹੜੀ ਹੈਗੀ ਹੈ, ਜਾਂ ਸਾਡਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਪਹਿਲਾ ਜ਼ਿੰਮੇਵਾਰ ਐਸਐਚਓ ਹੈ ਤੇ ਨਾਲ ਹੀ ਇਹ ਜਿਹੜਾ ਬਲਵੀਰ ਸਿੰਘ ਹੈ। ਤੇ
ਗੱਲ ਕੀਤੀ ਇਸ ਬਾਬਤ ਐਸਐਚਓ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ?
ਬਕਾਇਦਾ ਸੀਆਈਡੀ ਨੋਟ ਕਰ ਰਹੀ ਹੈ ਸਾਰੀ ਗੱਲਬਾਤ ਜਿਹੜੀ ਹੈਗੀ ਹੈ, ਕਿਉਂਕਿ ਅਸੀਂ ਬਕਾਇਦਾ ਬੂਹਾ ਬੰਦ ਜਿਹੜਾ ਕੀਤਾ ਹੈ, ਧਰਨਾ ਲਾ ਰਹੇ ਹਾਂ। ਇਹ ਜਿਹੜਾ ਆਪਦਾ ਅਸੀਂ ਗਾਂਧੀਵਾਦ ਦੀ ਮੁਤਾਬਕ ਜਿਹੜਾ ਹੈ ਉਹ ਧਰਨਾ ਦੇ ਰਹੇ ਹਾਂ, ਪਰ ਜੇ ਸਾਡੇ ਨਾਲ ਕੋਈ ਇੱਥੇ ਬਦਮਾਸ਼ੀ ਕਰੇ, ਅਸੀਂ ਕਿਸੇ ਦੀ ਬਦਮਾਸ਼ੀ ਨਹੀਂ ਚੱਲਣ ਦੇਣੀ।
ਠੀਕ ਹੈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜਿਹੜਾ ਜ਼ਿਲ੍ਹਾ ਸਕੱਤਰ।